ਆਂਹਦਾ ਖੇਤੀ ਵਾਲਾ ਕੰਮ ਤਾਂ ਔਖਾ ਤੇ ਹਨਾ ਤੰਨਿਆ ਓਏ? ਅੱਜ ਕਿਵੇਂ ਲੱਗਦਾ?
ਅੱਜ ਵੀ ਔਖੀ ਆ।
ਹਾਂ।
ਪਰ ਅੱਗੇ ਨਾਲੋਂ ਵੀ ਔਖਾ। ਅੱਗੇ ਨਾਲੋਂ ਵੀ ਔਖਾ ਵਾ।
ਅੱਗੇ ਨਾਲੋਂ ਵੀ ਔਖਾ। ਪੰਗਾ ਹੀ ਲੈ ਲਿਆ ਅੱਜ ਵੀ। ਨਹੀਂ, ਤੂੰ ਪੰਗਾ ਤਾਂ ਜਿਹੜੇ ਹਿਸਾਬ ਨਾਲ ਲਿਆ ਨਾ ਪਹਿਲਾਂ, ਲੈ ਲਿਆ ਤੂੰ ਪੰਗਾ ਵੱਡਾ। ਤੇ ਉਹ ਆਂਹਦਾ ਮੈਂ ਝੋਲਾ ਭਾਰਾ ਭਰਨਾ।
ਉਹੀ ਤਾਂ ਗੱਲ।
ਪਹਿਲਾਂ ਤਾਂ ਲੱਗਾ ਪੂਰਾ ਮਾਣ ਨਾਲ ਵੀ ਮੈਂ ਤਾਂ ਐਂ ਕਰ ਦੂੰ। ਤੇ ਹੁਣ ਭੱਜਦਾ ਵਾ, ਭੱਜਿਆ ਜਾਂਦਾ ਨਹੀਂ ਇਹ ਤੋਂ। ਭੱਜਣ ਦਿੰਦੇ ਨਹੀਂ ਅੱਜ ਇਹਨੂੰ ਹੁਣ। ਸਾਰੀ ਭੁਆਵਾਂ ਜੀ ਹਜੇ ਤਾਂ ਪਏ ਆ 6-7 ਕਿੱਲੇ। ਹੈਂ ਤੰਨਿਆ ਬਾਈ? ਖਿਲਾਰ ਐ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ ਹੋ।
ਕਿ ਝੋਲਾ ਹੀ ਨਹੀਂ ਸੰਭਾਲਿਆ ਜਾਂਦਾ? ਹੈਂ? ਝੋਲਾ ਸੰਭਾਲਣਾ ਵੀ ਔਖਾ ਹਨਾ। ਜਾਂ ਤਾਂ ਝੋਲਾ ਫੜਨ ਵਾਲਾ ਬੰਦਾ ਹੋਵੇ ਇੱਕ ਨਾਲ। ਹਨਾ ਓਏ?
ਉਹਦਾ ਝੋਲਾ ਸੌਖਾ ਸੰਮੂ ਦਾ।
ਮੋਟਾ ਦਾ ਤੁਰਦਾ ਮਗਰ ਨੂੰ।
ਫੜਿਆ ਨਹੀਂ ਜਾਂਦਾ।
ਆ ਜਾ, ਆ ਜਾ, ਆ ਜਾ, ਆ ਜਾ। ਖਿੱਚ ਕੇ, ਵੀਡੀਓ ਬਣੀ ਜਾਂਦੀ ਆ, ਵੀਡੀਓ 'ਚ ਨਾ ਬੇਇੱਜ਼ਤੀ ਕਰਾ ਲਈਂ। ਬੇਇੱਜ਼ਤੀ ਹੋ ਜੂ, ਬੇਇੱਜ਼ਤੀ ਵੀਡੀਓ 'ਚ ਤੇਰੀ। ਫੇਰ ਕਹੇਂਗਾ ਦੱਸਿਆ ਨਹੀਂ। ਹਾਂ, ਖਿੱਚ ਕੇ ਨਾਲ ਬਰਾਬਰ। ਆ ਜਾ, ਮੈਂ ਇੱਥੇ ਰਲਾਉਣਾ ਤੈਨੂੰ ਨਾਲ। ਆ ਜਾ ਮੋਟਾ, ਤੂੰ ਵੀ ਆ ਜਾ। ਆ ਤੰਨਾ ਖਿੱਚਦਾ ਕੰਮ ਨੂੰ। ਸਾਹ ਨਹੀਂ ਲੈਣਾ, ਮੈਂ ਤਾਂ ਤੈਨੂੰ ਉਡੀਕਦਾ, ਆ ਜਾ। ਤੂੰ ਤਾਂ ਸਾਹ ਲੈਣ ਲੱਗ ਗਿਆ, ਕਿਉਂ ਲਿਆ? ਚੱਲ, ਚੱਕ ਦੇ। ਅਰੇ ਬੱਲੇ ਜਵਾਨਾ ਤੇਰੇ, ਬੱਲੇ ਜਵਾਨ ਦੇ।
ਮੈਂ ਤਾਂ ਲੱਗ ਗਿਆ ਬਈ।
ਆਜੋ, ਆਜੋ, ਆਜੋ। ਹੁਣ ਪੜ੍ਹਨਾ ਕਿ ਕਿਵੇਂ ਕਰਨਾ ਵਾ?
ਪੜ੍ਹਨਾ।
ਹੈਂ? ਕੀ ਕਰਨਾ?
ਪੜ੍ਹਨਾ।
ਨਹੀਂ, ਵੇਖ ਲਾ।
ਪੜ੍ਹਨਾ।
ਹੈਂ?
ਪੜ੍ਹਨਾ।
ਪੜ੍ਹਨਾ ਹੀ ਠੀਕ ਆ। ਟਰੈਕਟਰ ਚਲਾਉਣਾ ਹੀ ਇਕੱਲਾ ਸੌਖਾ ਖੇਤੀ 'ਚ ਨਾ ਓਏ, ਉਹ ਵੀ ਗੇੜੇ ਦੇਣ ਨੂੰ ਬਸ। ਤੈਨੂੰ ਵੀ ਟਰੈਕਟਰ ਚਲਾਉਣਾ ਕਰਕੇ ਸੌਖਾ ਕਰਕੇ ਹੀ ਲੱਗਦਾ ਵੀ ਹਾਂ ਵੀ ਮੈਂ ਤਾਂ ਕਰ ਲੂੰ ਐਂ ਕੰਮ, ਹਨਾ? ਬਾਕੀ ਸਾਰੇ ਕੰਮ ਹੀ ਔਖੇ ਆ ਨਾ।
ਮੇਰਾ ਤਾਂ ਇੱਕ ਹੱਥ ਹੀ ਬਾਹਲਾ ਛੋਟਾ।
ਝੋਲਾ ਤੈਨੂੰ ਸਪੈਸ਼ਲ ਬਣਾ ਕੇ ਦਿੰਦੇ ਆ, ਹਨਾ? ਹੈਂ?
ਏਡਾ ਕੁ।
ਤੁਰਿਆ, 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 ਤੁਰਿਆ।
ਪਤਾ ਲੱਗ ਜੇ ਤੇਰਾ ਇਹ ਭਲਵਾਨ ਆ ਪੂਰਾ ਬੰਦਾ ਕਿ ਲੱਗਿਆ ਪਿਆ ਪਤਾ ਤਾਂ ਹੈ ਤੰਨੇ ਆਈ।
ਹਾਂ।
ਪਤਾ ਤਾਂ ਕਿ ਲੱਗਾ ਪਿਆ ਹੈ।
ਆਹੋ।
ਇਹ ਹਾਲ ਮਾੜੇ ਹੀ ਆ। ਚੱਲ ਚੱਲ, ਮੁੜ ਪਾ ਇੱਥੇ, ਮੁੜ ਪਾ, ਕੋਈ ਨਹੀਂ, ਮੁੜ ਪਾ, ਮੁੜ ਪਾ, ਮੁੜ ਪਾ, ਮੁੜ ਪਾ।
ਨਹੀਂ। ਪੂਰਾ ਖਿਲਾਰ ਲਾ।
ਹਾਂ, ਤੇਰੀ ਵੀ ਬਣੂ ਨਾ।
ਅੱਗੇ ਚੜਨੀ ਚੜਨੀ ਬਣੀ।
ਪਾਸੇ ਨੂੰ ਹੋ ਜਾ, ਪਾਸੇ ਨੂੰ ਮੇਰੇ ਤੋਂ।
ਨਹੀਂ, ਮੇਰੇ ਬੱਚੇ ਗਿਆ ਮੈਂ। ਹਾਥੀ ਵਾਲਾ ਛੋਟਾ ਲੜਿਆ।
ਉਧਰੋਂ ਬਾਬਾ ਵੇਂਦਾ ਤੁਹਾਡੇ ਵੱਲ ਵੀ ਇਹ ਕਰਦੇ ਕੀ ਆ। ਬਾਬਾ ਦਾ ਕਣਕ ਜ਼ਿਆਦੇ ਮਿੱਧਦੇ ਆ ਵੀ ਰੇਹ ਥੋੜੀ ਖਿਲਾਰਦੇ ਆ। ਕੰਮ ਤਾਂ ਆਈ ਆ ਨਾ ਤੰਨਿਆ।
ਹਾਂ। ਅੱਗੇ ਸੂਅਰ ਨੇ ਬਹੁਤ ਖਿਲਾਰ ਆਹ ਮੈਂ ਤਾਂ
ਹੈ।
ਉਹਦੇ ਟੋਏ ਪੱਟੇ ਆ ਸੂਰ ਨੇ।
ਹਾਂ।
ਟੋਏ ਪੱਟੇ ਆ। ਲੱਗਦਾ ਉਹਨੂੰ ਗੰਨੇ ਵਾਲੇ ਪਸੰਦ ਆ।
ਰੁਕ ਜਾ ਇੱਥੇ, ਹੁਣ ਰੀਲ ਬਣਾ ਲਾ ਮੁੱਕੇ। ਇਹਦੇ ਭਾਰ ਨਾਲ ਹੀ ਹੰਬ ਗਿਆ, ਰੇਹ ਬਾਹਲੀ ਪਾ ਲਈ ਇਹਨੇ। ਹੈਂ ਓਏ, ਕਿ ਰੇਹ ਦੇ ਭਾਰ ਨਾਲ ਹੀ ਹੰਬ ਗਿਆ।
ਹਾਂ।
ਚੱਲਦਾ ਨੀ ਕੰਮ।